ਜੀ, ਮੇਰੇ ਫਾਦਰ ਨੇ ਲੋਨ ਲਿੱਤਾ ਸੀ ਟਾਟਾ ਕੈਪੀਟਲ ਫਾਈਨੈਂਸ ਤੋਂ 2018 ਦੇ ਵਿੱਚ। 20,31,000 ਰੁਪਏ ਸਾਡਾ ਲੋਨ ਸੀਗਾ ਜੀ। ਤਾਂ ਉਹਨਾਂ ਨੇ ਚਾਰ, ਮਤਲਬ 6 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ। ਤਾਂ ਮੇਰੇ ਫਾਦਰ ਨੇ ਕਿਸ਼ਤਾਂ ਭਰੀਆਂ ਠੀਕ ਮਤਲਬ ਠੀਕ ਕਰਕੇ। ਤਾਂ 2023 ਵਿੱਚ ਉਹਨਾਂ ਨੂੰ ਲੀਵਰ 'ਚ ਪ੍ਰੋਬਲਮ ਆ ਗਈ ਸੀ ਬਹੁਤ ਜ਼ਿਆਦਾ। ਪੀਜੀਆਈ ਐਡਮਿਟ ਰਹੇ ਤਾਂ 3 ਮਾਰਚ 2023 ਨੂੰ ਉਹਨਾਂ ਦੀ ਡੈਥ ਤੋਂ ਬਾਅਦ ਮੇਰੇ ਮਦਰ ਨੇ ਦੁਕਾਨ ਤੇ ਗਏ, ਉਹਨਾਂ ਨੇ ਕੋਸ਼ਿਸ਼ ਕੀਤੀ, ਕਿਸ਼ਤਾਂ ਅੱਧੀਆਂ ਦਿੱਤੀਆਂ ਵੀ। ਤੇ ਉਸ ਤੋਂ ਬਾਅਦ ਉਹਨਾਂ ਦੀ ਵੀ ਤਬੀਅਤ ਖਰਾਬ ਹੋ ਗਈ ਸੀ ਜੀ। 2024 ਵਿੱਚ ਉਹਨਾਂ ਦੀ ਕਿਡਨੀਜ਼ ਡੈਮੇਜ ਹੋ ਗਈਆਂ ਸੀ ਹਾਈ ਸ਼ੂਗਰ ਦੀ ਵਜ੍ਹਾ ਨਾਲ, ਹਾਈਪਰਟੈਂਸ਼ਨ ਦੀ ਵਜ੍ਹਾ ਨਾਲ।
ਮਦਰ ਦੀਆਂ?
ਹਾਂਜੀ, ਤਾਂ ਉਹਨਾਂ ਦੀ ਵੀ ਡੈਥ ਹੋ ਗਈ
ਕਿਸੇ ਨੇ ਸਾਥ ਦਿੱਤਾ ਉਸ ਸਮੇਂ?
ਉਸ ਸਮੇਂ ਜੀ ਮੇਰੇ ਚਾਚਾ ਜੀ ਨੇ, ਉਹ ਅੱਜ ਵੀ ਮੇਰੀ ਹੈਲਪ ਥੋੜ੍ਹੀ ਬਹੁਤ ਕਰਦੇ ਨੇ। ਮਤਲਬ ਜਿਵੇਂ ਘਰ ਦਾ ਰਾਸ਼ਨ ਹੈ ਸਾਡਾ, ਮੇਰੀ ਪੜ੍ਹਾਈ ਦਾ ਖਰਚਾ ਥੋੜ੍ਹਾ ਬਹੁਤ ਮੇਰੇ ਚਾਚਾ ਜੀ ਹੈਲਪ ਕਰਦੇ ਨੇ ਸਾਡੇ, ਉਹਨਾਂ ਦੀ ਹੈਲਪ ਨਾਲ ਹੀ ਥੋੜ੍ਹਾ ਬਹੁਤ ਚੱਲ ਰਿਹਾ। ਮਦਰ ਦੀ ਡੈਥ ਤੋਂ ਬਾਅਦ ਜੋ ਲੋਨ ਦੀਆਂ ਕਿਸ਼ਤਾਂ ਨੇ ਸਾਡੀਆਂ, ਉਹ ਬਿਲਕੁਲ ਠਹਿਰ ਚੁੱਕੀਆਂ ਨੇ, ਕਿਉਂਕਿ ਸਾਡੇ ਕੋਲ ਕੋਈ ਇਨਕਮ ਸੋਰਸ ਨਹੀਂ ਹੈ, ਕੋਈ ਕਮਾਉਣ ਵਾਲਾ ਨਹੀਂ ਹੈ ਘਰ 'ਚ।
ਤੇ ਘਰ ਦਾ ਬੇਟੇ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ ਹੈ?
ਥੋੜ੍ਹੀ ਬਹੁਤ ਹੈਲਪ ਸਰ ਮੇਰੇ ਚਾਚਾ ਜੀ ਨੇ ਹੈਲਪ ਕਰ ਦਿੰਦੇ ਨੇ ਰਾਸ਼ਨ ਪਾਉਣ ਵਿੱਚ, ਘਰ ਦੇ ਥੋੜ੍ਹੇ ਬਹੁਤ ਰਿਸ਼ਤੇਦਾਰ ਉੱਦਾਂ, ਮਤਲਬ ਜਿਵੇਂ ਥੋੜ੍ਹਾ ਬਹੁਤ ਖਰਚੇ ਵਾਸਤੇ ਬਸ ਗੁਜ਼ਾਰਾ ਹੋ ਰਿਹਾ ਸਾਡਾ।
ਕੋਈ ਮਦਦ ਆਈ ਤੁਹਾਨੂੰ ਕੋਈ?
ਹਾਲੇ ਤੱਕ ਸਰ ਇਹੋ ਜਿਹਾ ਕੁਛ ਨਹੀਂ ਸੀਗਾ।
ਕਿਸੇ ਨੇ ਆ ਕੇ ਕੋਈ ਪਰਿਵਾਰ ਦੀ ਸਾਰ ਲਿੱਤੀ ਵੀ ਆਹ ਦੁੱਖਾਂ ਦਾ ਪਹਾੜ ਆ ਗਿਆ?
ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੋਇਆ ਹਾਲੇ ਤੱਕ।
ਤੇ ਹੁਣ ਮੰਗ ਕੀ ਕਰਦੇ ਹੋ ਸਰਕਾਰ ਨੂੰ, ਕੋਈ ਅਪੀਲ ਕਰਨੀ ਚਾਹੋਗੇ?
ਹੁਣ ਸਾਡੀ ਸਰਕਾਰ ਤੋਂ ਜੀ ਇਹੀ ਮੰਗ ਹੈ ਕਿ ਬੈਂਕ ਵਾਲੇ ਜੋ ਸਾਨੂੰ ਦਬਾਅ ਪਾ ਰਹੇ ਨੇ ਕਿ ਘਰ ਦੀਆਂ ਕਿਸ਼ਤਾਂ ਦਿੱਤੀਆਂ ਜਾਣ। ਮੇਰੇ ਕੋਈ ਇਨਕਮ ਸੋਰਸ ਨਹੀਂ ਹੈ ਮੇਰੇ ਪਰਿਵਾਰ ਵਾਸਤੇ। ਮੈਂ ਆਪ ਵੀ ਇੱਕ ਸਟੂਡੈਂਟ ਹਾਂ, ਪੜ੍ਹ ਰਹੀ ਹਾਂ। ਮੇਰੀ ਸਰਕਾਰ ਤੋਂ ਇਹੀ ਰਿਕੁਐਸਟ ਹੈ, ਬਸ ਮੇਰਾ ਘਰ ਕਿਸੇ ਤਰ੍ਹਾਂ ਬਚਾਇਆ ਜਾਏ।
ਤੇ ਜਦੋਂ ਤੱਕ ਮਾਂ-ਬਾਪ ਸਿਰ ਤੇ ਹੁੰਦੇ ਨੇ ਤਾਂ ਬੱਚਿਆਂ ਨੂੰ ਕੋਈ ਫਿਕਰ ਨਹੀਂ ਹੁੰਦਾ, ਪਰ ਜਦੋਂ ਉਹ ਮਾਂ-ਬਾਪ ਚਲੇ ਜਾਣ ਤਾਂ ਬੱਚਿਆਂ ਦੇ ਉੱਤੇ ਦੁੱਖ ਦਾ ਪਹਾੜ ਗਿਰ ਜਾਂਦਾ ਏ। ਤੇ ਦੁੱਖ ਦੇ ਪਹਾੜ ਵੀ ਉਹ ਗਿਰਦੇ ਨੇ ਜਦੋਂ ਮਾਂ-ਬਾਪ ਨੇ ਮਕਾਨ ਦੇ ਲਈ ਲੋਨ ਲਿੱਤਾ ਹੋਵੇ। ਇਹੋ ਜਿਹਾ ਇੱਕ ਮਸਲਾ ਜਿਹੜਾ ਖਰੜ ਦੇ ਵੋਲਟਾਸ ਹੋਮ ਖਰੜ ਦਾ ਸਾਹਮਣੇ ਆਇਆ, ਜਿੱਥੇ 2018 'ਚ ਗੌਰਵ ਵਰਮਾ ਦੇ ਵੱਲੋਂ ਆਪਣੇ ਬੱਚਿਆਂ ਦੇ ਸੁੱਖ ਸ਼ਾਂਤੀ ਲਈ, ਘਰ ਦੇ ਲਈ 20,31,000 ਰੁਪਏ ਦਾ ਇੱਕ ਪ੍ਰਾਈਵੇਟ ਬੈਂਕ ਤੋਂ ਲੋਨ ਲਿੱਤਾ ਗਿਆ ਤੇ ਉਸ ਤੋਂ ਬਾਅਦ 2023 ਦੇ ਵਿੱਚ ਗੌਰਵ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ 2024 ਚ ਗੌਰਵ ਦੀ ਪਤਨੀ ਦੀ ਵੀ ਹੀ ਮੌਤ ਹੋ ਜਾਂਦੀ ਹੈ। ਮਾਂ-ਬਾਪ ਦਾ ਸਾਇਆ ਉੱਡਣ ਤੋਂ ਬਾਅਦ ਜਿਹੜਾ ਹੈ ਬੈਂਕ ਦੇ ਵੱਲੋਂ ਉਸ ਫਲੈਟ ਦੀ ਕੁਰਕੀ ਦੇ ਆਰਡਰ ਕੀਤੇ ਜਾਂਦੇ ਨੇ।
ਜੀ, ਮੇਰੇ ਫਾਦਰ ਨੇ ਲੋਨ ਲਿੱਤਾ ਸੀ ਟਾਟਾ ਕੈਪੀਟਲ ਫਾਈਨੈਂਸ ਤੋਂ 2018 ਦੇ ਵਿੱਚ। 20,31,000 ਰੁਪਏ ਸਾਡਾ ਲੋਨ ਸੀਗਾ ਜੀ। ਤਾਂ ਉਹਨਾਂ ਨੇ ਚਾਰ, ਮਤਲਬ 6 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ, ਤਾਂ ਮੇਰੇ ਫਾਦਰ ਨੇ ਕਿਸ਼ਤਾਂ ਭਰੀਆਂ ਠੀਕ ਮਤਲਬ ਠੀਕ ਕਰਕੇ। ਤਾਂ 2023 ਵਿੱਚ ਉਹਨਾਂ ਨੂੰ ਲੀਵਰ 'ਚ ਪ੍ਰੋਬਲਮ ਆ ਗਈ ਸੀ ਬਹੁਤ ਜ਼ਿਆਦਾ, ਪੀਜੀਆਈ ਐਡਮਿਟ ਰਹੇ, ਤਾਂ 3 ਮਾਰਚ 2023 ਨੂੰ ਉਹਨਾਂ ਦੀ ਡੈਥ ਹੋ ਚੁੱਕੀ ਸੀ। ਉਸ ਤੋਂ ਬਾਅਦ ਮੇਰੇ ਮਦਰ ਸੀਗੇ ਜੀ, ਉਹਨਾਂ ਨੇ ਸ਼ੋਪ ਵੀ ਸਾਂਭੀ ਸਾਡੀ ਤੇ ਕਿਸ਼ਤਾਂ ਕੰਟੀਨਿਊ ਕੀਤੀਆਂ।
ਕਾਹਦੀ ਸ਼ੌਪ ਕਰਦੇ ਹੁੰਦੇ ਤੇ ਫਾਦਰ?
ਸਾਡੀ ਜੀ ਚਾਂਦੀ ਦੇ ਵਰਕ ਦੀ ਸ਼ੋਪ ਸੀ।
ਚਾਂਦੀ ਦੀ?
ਹਾਂਜੀ।
ਜੁਐਲਰੀ ਦੀ ਸ਼ਾਪ ਸੀ?
ਚਾਂਦੀ ਦਾ ਸੀਗਾ, ਮਤਲਬ ਫਾਦਰ ਮੇਰੇ ਚਲਾਉਂਦੇ ਸੀਗੇ, ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ, ਕਿਸ਼ਤਾਂ ਦਿੱਤੀਆਂ ਜਦ ਤੱਕ ਠੀਕ ਸੀਗੇ। ਉਸ ਤੋਂ ਬਾਅਦ 2 ਮੰਥ ਮੇਰੇ ਪਾਪਾ ਪੀਜੀਆਈ ਐਡਮਿਟ ਰਹੇ, ਉਹਨਾਂ ਦੇ ਲੀਵਰ 'ਚ ਡੈਮੇਜ ਹੋ ਗਿਆ ਸੀ, ਲੀਵਰ ਸਰੋਸਿਸ ਉਹਨਾਂ ਨੂੰ।
ਫਿਰ ਉਹ ਬਿਮਾਰੀ ਦਾ ਵੀ ਖਰਚਾ ਬਹੁਤ ਹੋ ਗਿਆ ਹੋਣਾ।
ਉਹਨਾਂ ਦੀ ਹਾਂਜੀ, ਉਹ ਵੀ ਮੈਂ ਬਹੁਤ ਮਤਲਬ ਰਿਸ਼ਤੇਦਾਰਾਂ ਤੋਂ ਬਹੁਤ ਰਿਕੁਐਸਟ ਕੀਤੀ, ਬਹੁਤ ਪੈਸੇ ਇੱਦਾਂ ਫੜ ਕੇ ਉਸ ਟਾਈਮ 'ਤੇ ਇਲਾਜ ਕਰਾਇਆ, ਫਿਰ ਫਾਦਰ ਮੇਰੇ ਠੀਕ ਨਹੀਂ ਹੋਏ ਤੇ 3 ਮਾਰਚ ਨੂੰ 2023 ਵਿੱਚ ਉਹਨਾਂ ਦੀ ਡੈਥ ਹੋ ਗਈ ਜੀ।
ਠੀਕ ਹੈ।
ਉਸ ਤੋਂ ਬਾਅਦ ਮੇਰੇ ਮਦਰ ਨੇ ਦੁਕਾਨ 'ਤੇ ਗਏ, ਉਹਨਾਂ ਨੇ ਕੋਸ਼ਿਸ਼ ਕੀਤੀ, ਕਿਸ਼ਤਾਂ ਅੱਧੀਆਂ ਦਿੱਤੀਆਂ ਵੀ, ਤੇ ਉਸ ਤੋਂ ਬਾਅਦ ਉਹਨਾਂ ਦੀ ਵੀ ਤਬੀਅਤ ਖਰਾਬ ਹੋ ਗਈ ਸੀ ਜੀ। 2024 ਵਿੱਚ ਉਹਨਾਂ ਦੀ ਕਿਡਨੀਜ਼ ਡੈਮੇਜ ਹੋ ਗਈਆਂ ਸੀ ਹਾਈ ਸ਼ੂਗਰ ਦੀ ਵਜ੍ਹਾ ਨਾਲ, ਹਾਈਪਰਟੈਂਸ਼ਨ ਦੀ ਵਜ੍ਹਾ ਨਾਲ।
ਮਦਰ ਦੀਆਂ?
ਹਾਂਜੀ, ਤੇ ਉਹਨਾਂ ਦੀ ਵੀ ਡੈਥ ਹੋ ਗਈ 13 ਸਤੰਬਰ ਨੂੰ।
ਮਤਲਬ ਕਿ ਮਾਤਾ ਪਿਤਾ ਤੁਹਾਡੇ ਦੋਨੋਂ ਗੁਜ਼ਰ ਲਏ ਨੇ।
ਹਾਂਜੀ ਜੀ।
ਕਹਿੰਦੇ ਜਦੋਂ ਮਾਤਾ ਪਿਤਾ ਗੁਜ਼ਰੇ ਨੇ, ਉਸ ਟਾਈਮ ਜਦੋਂ ਦੁੱਖਾਂ ਦਾ ਪਹਾੜ ਗਿਰਿਆ, ਕਹਿੰਦੇ ਨੇ ਰਿਸ਼ਤੇਦਾਰ ਵੀ ਕਹਿੰਦੇ ਮੂੰਹ ਮੋੜ ਗਏ। ਕੀ ਕਹਿਣਾ ਚਾਹੁੰਦੇ ਹੋ? ਕਿਸੇ ਨੇ ਸਾਥ ਦਿੱਤਾ ਉਸ ਸਮੇਂ?
ਉਸ ਸਮੇਂ ਜੀ ਮੇਰੇ ਚਾਚਾ ਜੀ ਨੇ, ਉਹ ਅੱਜ ਵੀ ਮੇਰੀ ਹੈਲਪ ਥੋੜ੍ਹੀ ਬਹੁਤ ਕਰਦੇ ਨੇ। ਮਤਲਬ ਜਿਵੇਂ ਘਰ ਦਾ ਰਾਸ਼ਨ ਹੈ ਸਾਡਾ, ਮੇਰੀ ਪੜ੍ਹਾਈ ਦਾ ਖਰਚਾ ਥੋੜ੍ਹਾ ਬਹੁਤ ਮੇਰੇ ਚਾਚਾ ਜੀ ਹੈਲਪ ਕਰਦੇ ਨੇ ਸਾਡੀ, ਉਹਨਾਂ ਦੀ ਹੈਲਪ ਨਾਲ ਹੀ ਥੋੜ੍ਹਾ ਬਹੁਤ ਚੱਲ ਰਿਹਾ ਸਾਡਾ।
ਮਤਲਬ ਕਿ ਹੋਰ ਕਿਸੇ ਨੇ ਤੁਹਾਡਾ ਕੋਈ ਸਾਥ ਨਹੀਂ ਦਿੱਤਾ ਹੈਗਾ?
ਨਹੀਂ ਸਰ, ਹਾਲੇ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ BA first year ਕਰ ਰਹੀ ਹਾਂ ਸਰ ਕਾਲਜ।
ਕਹਿੰਦੇ ਨੇ ਮਾਤਾ ਪਿਤਾ ਦੀ ਮੌਤ ਤੋਂ ਬਾਅਦ ਵੀ ਕਹਿੰਦੇ ਫੀਸ ਮਾਫ ਕਰ ਦਿੱਤੀ ਸਕੂਲ ਵਾਲਿਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਉਹ ਸਰ ਮੈਂ ਵਿਸ਼ਾਲ ਅੰਕਲ ਸਾਡੇ ਪੜੋਸੀ ਸੀਗੇ ਜੀ, ਉਹਨਾਂ ਨਾਲ ਮੈਂ ਰਿਕੁਐਸਟ ਕੀਤੀ, ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ, ਉਹਨਾਂ ਦੀ ਹੈਲਪ ਨਾਲ ਮੈਂ ਸਕੂਲ 'ਚ ਲੈਟਰਸ ਵੀ ਦਿੱਤੀਆਂ, ਤਾਂ ਮੇਰੇ ਬ੍ਰਦਰ ਦੀ ਫੀਸ ਹੋਈ ਹੈ ਜੀ ਮਾਫ।
ਹੁਣ ਜਿਹੜੀ ਪ੍ਰੋਬਲਮ ਕੀ ਆਈ ਹੋਈ ਹੈ ਅਸਲ?
ਹੁਣ ਸਰ ਮੇਰੀ ਮਦਰ ਦੀ ਡੈਥ ਤੋਂ ਬਾਅਦ ਜੋ ਲੋਨ ਦੀਆਂ ਕਿਸ਼ਤਾਂ ਨੇ ਸਾਡੀਆਂ, ਉਹ ਬਿਲਕੁਲ ਠਹਿਰ ਚੁੱਕੀਆਂ ਨੇ, ਕਿਉਂਕਿ ਸਾਡੇ ਕੋਲ ਕੋਈ ਇਨਕਮ ਸੋਰਸ ਨਹੀਂ ਹੈ, ਕੋਈ ਕਮਾਉਣ ਵਾਲਾ ਨਹੀਂ ਹੈ ਘਰ 'ਚ।
ਤੇ ਘਰ ਦਾ ਬੇਟੇ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ ਹੈ?
ਥੋੜ੍ਹੀ ਬਹੁਤ ਹੈਲਪ ਸਰ ਮੇਰੇ ਚਾਚਾ ਜੀ ਨੇ ਹੈਲਪ ਕਰ ਦਿੰਦੇ ਨੇ ਰਾਸ਼ਨ ਪਾਉਣ ਵਿੱਚ, ਘਰ ਦੇ ਥੋੜ੍ਹੇ ਬਹੁਤ ਰਿਸ਼ਤੇਦਾਰ ਉੱਦਾਂ, ਮਤਲਬ ਜਿਵੇਂ ਥੋੜ੍ਹਾ ਬਹੁਤ ਖਰਚੇ ਵਾਸਤੇ ਬਸ ਗੁਜ਼ਾਰਾ ਹੋ ਰਿਹਾ ਸਾਡਾ ਸਰ।
ਕੋਈ ਸਰਕਾਰ ਵੱਲੋਂ ਕੋਈ ਹੋਰ ਕੋਈ ਮਦਦ ਆਈ ਤੁਹਾਨੂੰ ਕੋਈ?
ਹਾਲੇ ਤੱਕ ਸਰ ਇਹੋ ਜਿਹਾ ਕੁਛ ਨਹੀਂ ਸੀਗਾ।
ਕਿਸੇ ਨੇ ਆ ਕੇ ਕੋਈ ਪਰਿਵਾਰ ਦੀ ਸਾਰ ਲਿੱਤੀ ਵੀ ਆਹ ਦੁੱਖਾਂ ਦਾ ਪਹਾੜ ਆ ਗਿਆ?
ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੋਇਆ ਹਾਲੇ ਤੱਕ।
ਤੇ ਹੁਣ ਮੰਗ ਕੀ ਕਰਦੇ ਹੋ ਸਰਕਾਰ ਨੂੰ, ਕੋਈ ਅਪੀਲ ਕਰਨੀ ਚਾਹੋਗੇ?
ਹੁਣ ਸਾਡੀ ਸਰਕਾਰ ਤੋਂ ਜੀ ਇਹੀ ਮੰਗ ਹੈ ਕਿ ਬੈਂਕ ਵਾਲੇ ਨੇ ਜੋ ਸਾਨੂੰ ਦਬਾਅ ਪਾ ਰਹੇ ਨੇ ਕਿ ਘਰ ਦੀਆਂ ਕਿਸ਼ਤਾਂ ਦਿੱਤੀਆਂ ਜਾਣ, ਮੇਰੇ ਕੋਈ ਇਨਕਮ ਸੋਰਸ ਨਹੀਂ ਹੈ ਮੇਰੇ ਪਰਿਵਾਰ ਵਾਸਤੇ, ਮੈਂ ਆਪ ਵੀ ਇੱਕ ਸਟੂਡੈਂਟ ਹਾਂ, ਪੜ੍ਹ ਰਹੀ ਹਾਂ। ਮੇਰੀ ਸਰਕਾਰ ਤੋਂ ਇਹੀ ਰਿਕੁਐਸਟ ਹੈ, ਬਸ ਮੇਰਾ ਘਰ ਕਿਸੇ ਤਰ੍ਹਾਂ ਬਚਾਇਆ ਜਾਏ।
ਤੁਹਾਡਾ ਜਵਾਨ ਪੁੱਤ, ਤੁਹਾਡੀ ਜਵਾਨ ਨੂੰਹ ਜਿਹੜੀ ਚਲੇ ਗਏ ਨੇ ਘਰ ਤੋਂ, ਤੇ ਕਮਾਈ ਦਾ ਸਾਧਨ ਜਿਹੜਾ ਬਿਲਕੁਲ ਬੰਦ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ, ਕੋਈ ਸਾਧਨ ਨਹੀਂ।
ਕਹਿੰਦੇ ਰਿਸ਼ਤੇਦਾਰ ਵੀ ਜਿਹੜੇ ਮੂੰਹ ਮੋੜ ਗਏ ਨੇ।
ਹਾਂਜੀ।
ਤੇ ਹੁਣ ਜਿਹੜਾ ਬੈਂਕ ਨਿਲਾਮੀ ਕਰਨ ਆਇਆ ਤਾਂ ਕੁਰਕ ਕਰਨ ਆਇਆ ਤਾਂ ਤੁਹਾਡੇ ਫਲੈਟ ਨੂੰ ਜੀ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ ਇਸ ਘਰ ਦਾ ਗੁਜ਼ਾਰਾ ਕਰਨ ਦੇ ਲਈ, ਆਪਣੇ ਪੋਤਾ ਔਰ ਪੋਤੀ ਨੂੰ ਪਾਲਣ ਦੇ ਲਈ?
ਹਾਂਜੀ। ਹਾਂਜੀ, ਹੁਣ ਤਾਂ ਇਹਨਾਂ ਦੀ ਪੜ੍ਹਾਈ ਵੀ ਮੈਨੂੰ ਮੁਸ਼ਕਲ ਹੋਈ ਵੀ। ਬਾਕੀ ਜੇ ਜਿਹੜਾ ਰਾਤੀ ਕੱਲ੍ਹ ਪਤਾ ਇਹਨਾਂ ਨੂੰ ਲੱਗਿਆ ਸਟੇਸ਼ਨ ਵਾਲਿਆਂ ਨੂੰ, ਸਾਰੇ ਸ਼ਹਿਰ ਦੇ ਖੜ੍ਹੇ ਹੋ ਗਏ ਆ ਕੇ, ਜਿੰਨੇ ਮੈਂਬਰ ਸਾਰੇ ਬਣੇ ਹੋਏ ਸੀ, ਸਾਰੇ ਖੜ੍ਹੇ ਹੋ ਗਏ। ਇਹਨਾਂ ਨੇ ਬਹੁਤ ਸਹਾਰਾ ਦਿੱਤਾ ਇਹਦਾ। ਅੱਜ ਉਹਨਾਂ ਨੇ ਆ ਕੇ ਬੈਂਕ ਵਾਲਿਆਂ ਨੇ ਸਾਡਾ ਘਰ ਖਾਲੀ ਕਰਾ ਦੇਣਾ ਸੀਗਾ। ਇਸ ਕਰਕੇ ਸਾਡਾ ਸਿਰ 'ਤੇ ਸਹਾਰਾ ਕੋਈ ਨਹੀਂ ਹੋਰ। ਇਹਨਾਂ ਦੇ ਮੈਂ ਬਹੁਤ ਬਹੁਤ ਧੰਨਵਾਦ ਆ ਜਿਹੜੇ ਆ ਕੇ ਖੜ੍ਹੇ ਹੋਏ ਆ, ਇਹਨਾਂ ਦੇ ਕਰਕੇ ਅਸੀਂ ਬੈਠੇ ਹੁਣ ਇਸ ਟਾਈਮ ਇੱਥੇ।
ਜਦੋਂ ਕਹਿੰਦੇ ਨੇ ਕਮਾਈ ਸੋਹਣੀ ਸੀ ਉਸ ਟਾਈਮ ਬਹੁਤ ਵਧੀਆ ਤੁਹਾਡਾ ਘਰ ਚੱਲ ਰਿਹਾ ਸੀ, ਬੱਚੇ ਵੀ ਸੀ, ਤੇ ਮਰਨ ਤੋਂ ਬਾਅਦ ਹੌਲੀ ਹੌਲੀ ਜਿਹੜਾ ਹੈ ਖਰਚਾ ਵੀ ਬੰਦ ਹੋ ਗਿਆ, ਕਮਾਈ ਵੀ ਬੰਦ ਹੋ ਗਈ, ਮੁਸ਼ਕਲਾਂ ਕਿੰਨੀਆਂ ਕੁ ਆਈਆਂ ਤੁਹਾਨੂੰ?
ਘਰ ਚੱਲ। ਹਾਂਜੀ। ਹਾਂਜੀ, ਬਹੁਤ ਜ਼ਿਆਦਾ ਮੁਸ਼ਕਲਾਂ ਆਈਆਂ ਜੀ। ਹੁਣ ਕਿਸ਼ਤਾਂ ਭਰਨ ਜੋਗੇ ਪੈਸੇ ਨਹੀਂ ਹੈ ਤਾਂ ਉਹ ਹੁਣ ਕਰ ਰਹੇ, ਹੁਣ ਖਾਲੀ ਉਹ ਕਰ ਰਹੇ।
ਕਦੀ ਇਹੋ ਜਿਹਾ ਵੀ ਸਮਾਂ ਆਇਆ ਹੋਣਾ ਤੁਸੀਂ ਕਿਸੇ ਰਿਸ਼ਤੇਦਾਰ ਕੋਲ ਗਏ ਹੋਣੇ ਵੀ ਪੈਸੇ ਚਾਹੀਦੇ ਆ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਹੋਣਾ, ਫੇਰ ਕਿਹੋ ਜਿਹਾ ਲੱਗਿਆ ਤੁਹਾਨੂੰ?
ਹਾਂਜੀ, ਉਹ ਤਾਂ ਬੁਰਾ ਲੱਗਦਾ ਹੀ। ਹਾਂਜੀ।
ਤੇ ਕੋਈ ਸਰਕਾਰ ਨੇ ਕਿਸੇ ਨੇ ਕੋਈ ਤੁਹਾਡੀ ਸਾਰ ਲਿੱਤੀ ਹੈ ਜੀ ਫਿਰ?
ਨਹੀਂ ਜੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਤੇ ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ ਹੋ?
ਹੁਣ ਅਸੀਂ ਉੱਦਣ ਗਏ ਸੀ ਸਰਕਾਰ ਵੱਲੋਂ, ਕਹਿ ਰਹੇ ਸੀ ਕੋਈ ਨਹੀਂ ਦੇਖਾਂ ਕਰਦੇ ਹਾਂ ਕੁਛ।
ਕਿੱਥੇ ਕਿੱਥੇ ਤੁਸੀਂ ਜਾ ਕੇ ਆਏ ਆ ਸਰਕਾਰੀ ਅਦਾਰੇ ਮਾਂ?
ਅਨਮੋਲ ਗਗਨ ਦੇ ਕੋਲ ਜਾ ਕੇ ਆਏ ਸੀਗੇ ਜੀ।
ਹਾਂਜੀ।
ਉਹ ਕਹਿੰਦੇ ਸੀ ਵੀ ਕੋਈ ਨਹੀਂ ਦੇਖਦੇ ਹਾਂ, ਕਰਦੇ ਹਾਂ ਅਸੀਂ ਕੁਛ ਨਾ ਕੁਛ ਇਹਨਾਂ ਦਾ।
ਅੱਛਾ।
ਹਾਂਜੀ।
ਪਰ ਕਿਸੇ ਨੇ ਕੋਈ ਸਾਰ ਨਹੀਂ ਲਿੱਤੀ?
ਨਹੀਂ, ਹਾਲੇ ਤਾਂ ਨਹੀਂ, ਉਹ ਤਾਂ ਕਿਹਾ ਸੀ ਉਹਨਾਂ ਨੇ ਵੀ ਕਰਾਂਗੇ।
ਤੇ ਹੁਣ ਅਪੀਲ ਕੀ ਕਰਨੀ ਚਾਹੋਗੇ?
ਹੁਣ ਇਹ ਵੀ ਬੱਚਿਆਂ ਨੂੰ ਕੋਈ ਨੌਕਰੀ ਵਗੈਰਾ, ਇਹਨਾਂ ਦਾ ਕੁਛ ਸਹਾਰਾ ਬਣੇਗਾ ਜਿਹੜਾ ਮਾੜਾ ਮੋਟਾ, ਤੇ ਨਾ ਇਹਨਾਂ ਦੀ ਹੈਲਪ ਕੀਤੀ ਜਾਵੇ, ਕੋਈ ਇਹਨਾਂ ਦੀ ਦਵਾਈ ਆ, ਕੋਈ ਕੁਛ ਵੀ ਆ, ਜੋ ਵੀ ਆ, ਘਰ ਦੇ ਛੱਤ ਦਾ ਇਹਦਾ ਕੁਛ ਸੈਟਲਮੈਂਟ ਹੋ ਵੀ ਜਾਵੇ।
ਇਹ ਤੁਹਾਡੀ ਜਿਹੜੀ ਪੋਤੀ ਹੈ, ਇਹਨੂੰ ਬਿਮਾਰੀ ਜਿਹੜੀ ਹੈ ਸ਼ੂਗਰ ਦੀ ਕਦੋਂ ਲੱਗੀ ਹੈ ਜੀ ਇਹ?
ਇਹਨੂੰ ਵੀ ਹੋ ਗਏ ਜੀ 3 ਕੁ 4, 4-5 ਸਾਲ ਹੋ ਗਏ।
ਮਤਲਬ ਕਿ ਮਾਂ-ਬਾਪ ਦੇ ਮਰਨ ਤੋਂ ਬਾਅਦ ਜਿਹੜੀ ਇਸ ਨੂੰ ਇਹ ਬਿਮਾਰੀ ਲੱਗੀ, ਟੈਨਸ਼ਨ ਦੇ ਵਿੱਚ ਲੱਗੀ।
ਹਾਂਜੀ, ਪਾਪਾ ਤੋਂ ਬਾਅਦ ਹੀ ਹੋ ਗਈ ਸੀ ਸ਼ੁਰੂ।
ਤੇ ਹੋਰ ਸਮਾਜ ਸੇਵੀ ਸੰਸਥਾ ਹੈ ਜਿਹੜੀਆਂ ਜਾਂ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ ਇਹਦੇ ਬਾਰੇ ਜੀ ਤੁਸੀਂ?
ਇਹਨਾਂ ਦਾ ਵੀ ਸਾਡਾ ਜਿੱਦਾਂ ਵੀ ਆ ਕੁਛ ਸਾਡਾ ਮਿਲ ਕੇ ਸਾਰਾ ਹੱਲ ਕਰਨ ਕੋਈ ਇਸ ਤਰੀਕੇ ਦਾ।
ਮੈਂ ਜੀ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੇ ਸ਼ਹਿਰ ਵਾਸੀਆਂ ਦੇ ਨੋਟਿਸ 'ਚ ਇਹ ਗੱਲ ਹੈ ਜਿਹੜੀ ਉਹ ਕੱਲ੍ਹ ਆਈ ਹੈ ਅਤੇ ਅੱਜ ਇੱਕ ਛੋਟੇ ਨੋਟਿਸ ਦੇ ਉੱਤੇ ਸਾਰਾ ਹੀ ਸ਼ਹਿਰ ਇੱਥੇ ਨਾਲ ਖੜ੍ਹਿਆ ਸੀ। ਅਸੀਂ ਬੈਂਕ ਨੂੰ ਫੇਸ ਕਰਨ ਲਈ ਇੱਥੇ ਖੜ੍ਹੇ ਸੀ ਕਿਉਂਕਿ ਸਾਨੂੰ ਪਤਾ ਲੱਗਿਆ ਸੀ ਕਿ ਫੋਰਸਫੁਲੀ ਉਹਨਾਂ ਨੇ ਕਬਜ਼ਾ ਲੈਣਾ, ਅਤੇ ਜਿਹਦੇ 'ਚ ਪ੍ਰਸ਼ਾਸਨ ਨੇ ਸਾਡੀ ਗੱਲ ਨੂੰ ਵੀ ਸੁਣਿਆ ਅਤੇ ਬੈਂਕ ਨੇ ਵੀ ਦੇਖਿਆ ਕਿ ਹਾਂ ਇੱਥੇ ਜਿਹੜਾ ਹੈਗਾ ਕਬਜ਼ਾ ਉਹ ਲੈਣ ਆਏ ਸੀ, ਉਹਨਾਂ ਨੇ ਵੀ ਦੇਖਿਆ ਕਿ ਇਹ ਚੀਜ਼ ਇੰਨੀ ਪੋਸੀਬਲ ਨਹੀਂ, ਕਿਉਂਕਿ ਸਾਰਾ ਸ਼ਹਿਰ ਚਟਾਨ ਵਾਂਗ ਇਹਨਾਂ ਦੇ ਨਾਲ ਖੜ੍ਹ ਗਿਆ ਸੀ ਬੱਚਿਆਂ ਦੇ। ਅਤੇ ਮੇਰਾ ਇਹੀ ਕਹਿਣਾ ਪ੍ਰਸ਼ਾਸਨ ਨੂੰ ਬੇਨਤੀ ਆ ਮੇਰੀ ਕਿ ਇਹਨਾਂ ਬੱਚਿਆਂ ਵੱਲ ਦੇਖਦੇ ਹੋਏ ਜਿਹੜਾ ਇਹਨਾਂ ਦਾ ਲੋਨ ਆ ਉਹਨੂੰ ਵੇਵ ਆਫ ਕੀਤਾ ਜਾਵੇ ਅਤੇ ਅਸੀਂ ਇਹਨਾਂ ਨੂੰ ਲੀਗਲੀ ਜਿਹੜੇ ਬੱਚੇ ਆ ਜਾਂ ਜਿਹੜਾ ਪਰਿਵਾਰ ਹੈ ਇਹਨਾਂ ਤੋਂ ਅਸੀਂ ਲੀਗਲੀ ਐਪਲੀਕੇਸ਼ਨਾਂ ਜਿਹੜੀਆਂ ਸੰਬੰਧਿਤ ਅਦਾਰੇ ਆ ਉਹਨਾਂ ਨੂੰ ਦਵਾਵਾਂਗੇ ਹੁਣ, ਅਤੇ ਇਹਨਾਂ ਦੀ ਜਿਹੜੀ ਲੜਾਈ ਆ ਉਹ ਕੋਰਟ 'ਚ ਤਕੜੇ ਹੋ ਕੇ ਲੜਾਂਗੇ।
ਤੇ ਕਹਿੰਦੇ ਨੇ ਘਰ ਦਾ ਗੁਜ਼ਾਰਾ ਵੀ ਬਹੁਤ ਔਖਾ ਹੋ ਰਿਹਾ ਏ।
ਅਤੇ ਇਹਦੇ 'ਚ ਡੇਵਿਡ ਜੀ ਇੱਦਾਂ ਹੈ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਸਾਡੇ ਨੋਟਿਸ 'ਚ ਇਹ ਕੱਲ੍ਹ ਆਈ ਹੈ। ਮੈਂ ਆਪਣੀ ਗੱਲ ਨਹੀਂ ਕਰਦਾ, ਇੱਥੇ ਸ਼ਹਿਰ ਦੇ ਜਿੰਨੇ ਵੀ ਹੋਰ ਪਤਵੰਤੇ ਆਏ ਹੋਏ ਸੀ ਮੇਰੇ ਤੋਂ, ਯਾਨੀ ਕਿ ਮੈਂ ਕਿਸੇ ਨੂੰ ਆਪ ਨਹੀਂ ਕਿਹਾ, ਉਹ ਆਪ ਮੁਹਾਰੇ ਕਹਿ ਰਹੇ ਸੀ ਕਿ ਇਹਨਾਂ ਦਾ ਜੋ ਵੀ ਮਹੀਨੇ ਦਾ ਰਾਸ਼ਨ ਪਾਣੀ ਦਾ ਖਰਚਾ ਹੈ ਉਹ ਹਰੇਕ ਕਹਿੰਦਾ ਤਾਂ ਮੈਂ ਚੱਕੂ, ਮੈਂ ਚੱਕੂ। ਉਹਦੇ 'ਚ ਮੈਂ ਸੋਚਿਆ ਕਿ ਇੱਕ ਬੰਦੇ ਪਰ ਲੋਡ ਨਾ ਪਾਉਂਦੇ ਹੋਏ ਅਸੀਂ 4-5 ਜਣੇ ਆਪਣਾ ਇੱਕ ਗਰੁੱਪ ਕਰਿਆ ਅਸੀਂ ਸੈੱਟ, ਅਤੇ ਜੋ ਵੀ ਮਹੀਨੇ ਬਾਅਦ ਇਹਨਾਂ ਦਾ ਰਾਸ਼ਨ ਆ ਉਹ ਅਸੀਂ ਉਹਨੂੰ ਮੈਨੇਜ ਕਰਾਂਗੇ।
ਕਹਿੰਦੇ ਬੱਚੀ ਹੈ ਜਿਹੜੀ ਹੈ, ਇਸ ਨੂੰ ਵੀ ਸ਼ੂਗਰ ਦੀ ਬਿਮਾਰੀ ਹੈ।
ਹਾਂ, ਇਹ ਵੀ ਦੱਸਣ ਵਾਲੀ ਗੱਲ ਹੈ ਕਿ ਦੇਖੋ ਇਹਦੀ ਉਮਰ ਦੇਖੋ ਕਿੰਨੀ ਛੋਟੀ ਹੈ ਬੱਚੇ ਦੀ, 18 ਕੁ ਸਾਲ ਦੀ ਹੈਗੀ ਹੈ, ਇਹਨੂੰ ਸ਼ੂਗਰ ਹੈ ਅਤੇ ਇਨਸੂਲਿਨ ਲੱਗਦੀ ਹੈ ਇਹਨੂੰ, ਅਤੇ ਉਹ ਹੈ ਸਾਰਾ ਕੁਛ ਇਹੀ ਟੈਨਸ਼ਨਾਂ ਕਰਕੇ, ਕਿਉਂਕਿ ਜਦ ਫਾਦਰ ਸਾਹਿਬ ਬਿਮਾਰ ਹੋਏ ਉਦੋਂ ਬੱਚੇ ਨੇ ਦੇਖਿਆ, ਇਹਨੇ ਸਰਵਾਈਵ ਕਰਿਆ। ਮਦਰ ਫਾਦਰ ਕੋਲ ਰਹਿੰਦੇ ਸੀ, ਪਿੱਛੋਂ ਘਰ ਦੇਖਦੀ ਸੀ ਇਹ ਛੋਟੀ ਜਿਹੀ ਉਮਰ 'ਚ, ਤੇ ਕਦੇ ਦਾਦੀ ਨੂੰ ਦੇਖਣਾ, ਕਦੇ ਆਪਣੇ ਛੋਟੇ ਭਾਈ ਨੂੰ ਦੇਖਣਾ। ਤੇ ਉਦੋਂ ਬਾਅਦ ਫਾਦਰ ਚਲੇ ਗਏ, ਫਿਰ ਆਪਣੇ ਮਦਰ, ਇਹਦੇ ਮਦਰ ਬਿਮਾਰ ਹੋ ਗਏ, ਫਿਰ ਉਹਨਾਂ ਦਾ ਧਿਆਨ ਰੱਖਦੀ ਰਹੀ ਤੇ ਯਾਨੀ ਕਿ ਬਹੁਤ ਜ਼ਿਆਦਾ ਲੋਡ ਲੈ ਗਈ ਦਿਮਾਗ ਤੇ, ਜਿਹਦੇ ਕਰਕੇ ਇਹਨੂੰ ਇਹ ਜਿਹੜੀ ਬਿਮਾਰੀ ਆ ਉਹ ਲੱਗ ਚੁੱਕੀ ਆ।
ਤੇ ਕਿ ਸਰਕਾਰ ਨੇ ਹੁਣ ਤੱਕ ਕਿਉਂ ਸਾਰ ਨਹੀਂ ਲਿੱਤੀ ਹੈਗੀ?
ਦੇਖੋ, ਇਹ ਤਾਂ ਹੁਣ ਸਰਕਾਰਾਂ ਨੂੰ ਪਤਾ, ਮੈਨੂੰ ਜੋ ਇੱਥੇ ਪਤਾ ਲੱਗ ਰਿਹਾ ਕਿ ਇਹਨਾਂ ਨੇ ਸਾਰੇ ਸਰਕਾਰੀ ਅਦਾਰਿਆਂ ਦੇ ਵਿੱਚ ਜਿਹੜਾ ਹੈਗਾ ਉਹ ਅਪੀਲ ਕੀਤੀ ਹੈ, ਇਹ ਲੀਡਰਾਂ ਕੋਲ ਵੀ ਗਏ ਆ। ਖੈਰ, ਲੀਡਰਾਂ ਵੱਲੋਂ ਇਹਨਾਂ ਨੂੰ ਆਸ਼ਵਾਸਨ ਤਾਂ ਮਿਲਿਆ ਕਿ ਹਾਂ, ਅਸੀਂ ਤੁਹਾਡਾ ਸਾਥ ਦੇਵਾਂਗੇ ਤੇ ਸਾਨੂੰ ਮਹਿਸੂਸ ਹੁੰਦਾ ਇੱਥੇ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੋਈ ਵੀ ਲੀਡਰ ਹੈ ਉਹ, ਕਿਉਂਕਿ ਹਰੇਕ ਕੋਈ ਇਨਸਾਨ ਹੈ, ਇਨਸਾਨੀਅਤ ਪਹਿਲਾਂ ਤੇ ਇਨਸਾਨੀਅਤ ਦੇ ਨਾਤੇ ਇਹਨਾਂ ਦੀ ਹੈਲਪ ਸਾਰੀ ਤਿਆਰ ਹੈ ਇਹਨਾਂ ਦੀ ਕਰਨੇ ਨੂੰ। ਪਰ ਬੈਂਕ ਵੱਲੋਂ ਅਸੀਂ ਧੱਕਾ ਨਹੀਂ ਹੋਣ ਦੇਵਾਂਗੇ, ਕਿਉਂਕਿ ਬੈਂਕ ਦੀਆਂ ਗਲਤੀਆਂ ਰਹੀਆਂ। ਬੈਂਕ ਨੇ ਇਹਨਾਂ ਦੇ ਮਦਰ ਫਾਦਰ ਨੂੰ ਇੰਸ਼ੋਰਡ ਕਿਉਂ ਨਹੀਂ ਕੀਤਾ ਜਦ ਲੋਨ ਦਿੱਤਾ? ਇਹ ਪਹਿਲੀ ਸ਼ਰਤ ਹੁੰਦੀ ਹੈ ਬੈਂਕ ਦੀ ਕਿ ਅਸੀਂ ਇੰਸ਼ੋਰੈਂਸ ਕਰਾਂਗੇ ਜਿੱਥੋਂ ਤੁਸੀਂ ਲੋਨ ਲੈਣਾ। ਅੱਜ ਕੱਲ੍ਹ ਤਾਂ ਗੱਡੀਆਂ ਵਾਲਿਆਂ ਦਾ ਵੀ ਲੱਗ ਗਏ, ਜੇ ਤੁਸੀਂ ਕਾਰ ਲੱਤੀ ਹੈ ਬੈਂਕ ਤੋਂ ਤਾਂ ਉਹਦਾ ਵੀ ਬੰਦੇ ਦਾ ਲੋਨ ਸੌਰੀ ਇੰਸ਼ੋਰੈਂਸ ਹੁੰਦੀ ਹੈ। ਫਿਰ ਉਦੋਂ ਬਾਅਦ ਉਹ ਗਲਤ ਤੱਥ ਪੇਸ਼ ਕਰਕੇ ਕੋਰਟ ਦੇ ਵਿੱਚ ਕਿ ਸਾਨੂੰ ਕਿਸ਼ਤ ਨਹੀਂ ਜੀ ਭਰਾ ਰਹੇ ਇਹ ਜੋਤੀ ਵਰਮਾ ਹਨੀ, ਜਦ ਕਿ ਜੋਤੀ ਵਰਮਾ ਇਸ ਦੁਨੀਆ ਤੇ ਹੀ ਨਹੀਂ ਹੈ, ਤੇ ਉਹ ਤੱਥ ਪੇਸ਼ ਕਰਕੇ ਆਰਡਰ ਲੈ ਕੇ ਆਏ ਸੀ। ਇਹ ਯਾਨੀ ਕਿ ਬੜਾ ਗਲਤ ਚੀਜ਼ ਹੈ ਕਿ ਕਾਨੂੰਨ ਨੂੰ ਵੀ ਮਿਸਗਾਈਡ ਕਰਿਆ ਗਿਆ ਇਸ ਚੀਜ਼ ਦੇ ਵਿੱਚ।
ਸਭ ਤੋਂ ਪਹਿਲਾਂ ਤਾਂ ਇਸ ਵਾਸਤੇ ਮੈਂ ਪੂਰੇ ਸ਼ਹਿਰ ਦਾ ਧੰਨਵਾਦ ਕਰਦਾ, ਜਿਹੜੇ ਮੋਤਬਰ ਬੰਦੇ, ਸੰਸਥਾਵਾਂ ਅੱਜ ਇੱਥੇ ਪਹੁੰਚੀਆਂ, ਕਿਉਂਕਿ ਰਾਤ ਮੈਸੇਜ ਸ਼ਹਿਰ ਦੇ ਗਰੁੱਪਾਂ 'ਚ ਇਹ ਫਲੈਸ਼ ਹੋਇਆ ਸੀ। ਅਮਨਵੀਰ ਨੇ ਇਸ ਚੀਜ਼ ਨੂੰ ਸਾਡੇ ਤੱਕ ਪਹੁੰਚਾਇਆ, ਇਹਨਾਂ ਦੇ ਮਾਧਿਅਮ ਨਾਲ ਸਾਡੇ ਤੱਕ ਪਹੁੰਚਿਆ, ਹੋਰ ਜਿਹੜੇ ਸਮਾਜ ਸੇਵੀ ਹੈ, ਪੋਲੀਟੀਕਲ ਬੰਦੇ, ਉਹਨਾਂ ਤੱਕ ਪਹੁੰਚਿਆ। ਤੇ ਅੱਜ ਤੁਸੀਂ ਆ ਕੇ ਦੇਖਦੇ, ਇੱਥੇ ਕੋਈ ਇੱਦਾਂ ਦਾ ਪਾਰਟੀ ਦਾ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਲੀਡਰ ਹੈ ਨਹੀਂ ਸੀ ਜਿਹੜਾ ਇੱਥੇ ਨਹੀਂ ਪਹੁੰਚਿਆ। ਪਹਿਲੀ ਗੱਲ ਤਾਂ ਇਹ ਹੈ ਕਿ ਇਹਨਾਂ ਨੂੰ ਸ਼ਹਿਰ ਵੱਲੋਂ ਪੂਰਾ ਸਮਰਥਨ ਹੈ। ਦੂਸਰੀ ਗੱਲ, ਜਿਹੜੀ ਲੀਗਲੀ ਪੁਆਇੰਟ ਤੇ ਆ ਗਏ, ਉਹਦੇ ਵਾਸਤੇ ਅਸੀਂ ਇੱਥੋਂ ਦੇ ਜਿਹੜੇ ਸਾਡੇ ਐਮਐਲਏ ਨੇ ਅਨਮੋਲ ਗਗਨ ਮਾਨ ਜੀ, ਐਮਪੀ ਨੇ ਮਲਵਿੰਦਰ ਸਿੰਘ ਕੰਗ ਜੀ, ਉਹਨਾਂ ਦੇ ਧਿਆਨ 'ਚ ਲਿਆਏ ਆ ਇਸ ਮਸਲੇ ਨੂੰ। ਉਹਨਾਂ ਨੇ ਡੀਸੀ ਸਾਹਿਬ ਨਾਲ ਵੀ ਸਾਡਾ ਮੀਟਿੰਗ ਦਾ ਅਰੇਂਜ ਕਰਾਇਆ ਹੈ ਕਿ ਡੀਸੀ ਸਾਹਿਬ ਦੇ ਨੌਲੇਜ 'ਚ ਲਿਆ ਕੇ ਕੋਈ ਸਰਕਾਰ ਕੋਲ ਇੱਦਾਂ ਦੀਆਂ ਬਹੁਤ ਸਾਰੀਆਂ ਪਾਲਿਸੀਜ਼ ਹੁੰਦੀਆਂ ਕਿ ਅਸੀਂ ਸਭ ਤੋਂ ਪਹਿਲਾਂ ਤਾਂ ਕੋਸ਼ਿਸ਼ ਇਹ ਕਰਾਂਗੇ ਕਿ ਡੀਸੀ ਸਾਹਿਬ ਵੱਲੋਂ ਔਰ ਸਰਕਾਰ ਵੱਲੋਂ ਇਹਨਾਂ ਦਾ ਰਿਲੀਫ ਦਵਾਈ ਜਾਵੇ। ਉਸ ਤੋਂ ਬਾਅਦ ਜਿਵੇਂ ਤੁਹਾਨੂੰ ਦੱਸ ਕੇ ਹਟਿਆ, ਅਮਨ ਨੇ ਵੀ ਦੱਸਿਆ ਹੋਣਾ ਕਿ ਅਸੀਂ ਆਪਣੇ ਵੱਲੋਂ ਵੀ ਪੂਰੀ ਕੋਸ਼ਿਸ਼ ਕਰਾਂਗੇ, ਜਿੰਨੇ ਜੋਗੇ ਹੈਗੇ ਆ, ਅਸੀਂ ਇਸ ਪਰਿਵਾਰ ਨਾਲ ਖੜ੍ਹੇ ਹਾਂ। ਅੱਜ ਬੈਂਕ ਵਾਲਿਆਂ ਦੀ ਸਭ ਤੋਂ ਬੜੀ ਇਹ ਜਿਹੜੀ ਉਹਨਾਂ ਨੇ ਅੱਜ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਅੱਜ ਲਾਸਟ ਡੇਟ ਸੀ, ਉਹ ਅਦਾਲਤ ਨੂੰ ਵੀ ਗੁੰਮਰਾਹ ਕਰਕੇ ਇੱਕ ਕੋਰਟ ਵੱਲੋਂ ਆਰਡਰ ਲੈ ਕੇ ਆਏ ਸੀ ਪੋਜੈਸ਼ਨ ਦਾ। ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਜਿਹੜੇ ਇੱਥੇ ਇਹਨਾਂ ਦੇ ਮਦਰ ਨੇ, ਉਹ ਸਾਡੀਆਂ ਕਿਸ਼ਤਾਂ ਨਹੀਂ ਭਰ ਰਹੇ। ਫਾਦਰ ਦੀ ਤਾਂ ਪਹਿਲਾਂ ਡੈਥ ਹੋਈ ਹੋਈ ਹੈ, ਮਦਰ ਦਾ ਵੀ ਉਹਨਾਂ ਨੇ ਉਹ ਚੀਜ਼ ਵੀ ਲੁਕੋਈ, ਕਿਉਂਕਿ ਅਗਰ ਬੱਚੇ ਛੋਟੇ ਨੇ, ਪੜ੍ਹ ਰਹੇ ਨੇ, ਮਾਂ-ਬਾਪ ਹੈ ਨਹੀਂ, ਇਨਕਮ ਸੋਰਸ ਹੈ ਨਹੀਂ, ਤਾਂ ਕਿੱਥੋਂ ਕਿਸ਼ਤਾਂ ਦੇਣਗੇ, ਕਿੱਥੋਂ ਪੇਮੈਂਟ ਹੋਏਗੀ? ਪਰ ਉਹਦੇ ਵਾਸਤੇ ਅਸੀਂ ਲੀਗਲੀ ਵੀ ਅਸੀਂ ਲੜਾਈ ਲੜ ਰਹੇ ਹਾਂ ਤੇ ਅਸੀਂ ਡਟ ਕੇ ਸਾਰਾ ਸ਼ਹਿਰ ਇਸ ਪਰਿਵਾਰ ਨਾਲ ਖੜ੍ਹਿਆ। ਤੇ ਸਗੋਂ ਜਦੋਂ ਬੱਚੇ ਬੋਲਦੇ ਆ, ਦੱਸਦੇ ਆ, ਤਾਂ ਸਾਡਾ ਆਪਣਾ ਹਿਰਦਾ ਵਲੂੰਧਰਿਆ ਜਾਂਦਾ ਕਿ ਅਸੀਂ ਮਤਲਬ ਜੋ ਹੋ ਸਕਿਆ ਅਸੀਂ ਸ਼ਹਿਰ ਵਾਸਤੇ, ਇਹਨਾਂ ਵਾਸਤੇ ਕਰਾਂਗੇ।
ਗੌਰ ਕਰਨਯੋਗ ਗੱਲ ਹੈ ਕਿ ਜਿਹੜੀ ਬੱਚੀ ਹੈ ਉਹ ਪੜ੍ਹਾਈ ਕਰ ਰਹੀ ਹੈ, ਉਸ ਨੂੰ ਵੀ ਜਿਹੜੀ ਹੈ ਟੈਨਸ਼ਨ ਦੇ ਨਾਲ ਸ਼ੂਗਰ ਹੋ ਜਾਂਦੀ ਹੈ। ਫਿਲਹਾਲ ਸਾਰੇ ਸਰਕਾਰੀ ਅਦਾਰਿਆਂ ਦੇ ਵਿੱਚ ਗੁਰਾਹ ਲਗਾਉਣ ਤੋਂ ਬਾਅਦ ਮੀਡੀਆ ਦਾ ਸਹਾਰਾ ਇਸ ਪਰਿਵਾਰ ਨੂੰ ਲੈਣਾ ਪਿਆ ਤਾਂ ਜੋ ਘਰ ਦੀ ਛੱਤ ਬਚ ਸਕੇ। ਤੇ ਰੋਂਦੇ ਹੋਏ ਬੱਚਿਆਂ ਤੇ ਬੱਚਿਆਂ ਦੀ ਦਾਦੀ ਦੇ ਵੱਲੋਂ ਕਿਹਾ ਗਿਆ ਕਿ ਸਮਾਂ ਇਹੋ ਜਿਹਾ ਆ ਗਿਆ ਜਦੋਂ ਇਲਾਜ ਜੋਗੇ ਪੈਸੇ ਨਹੀਂ ਸੀ, ਰਿਸ਼ਤੇਦਾਰਾਂ ਨੇ ਵੀ ਸਾਡੇ ਤੋਂ ਮੂੰਹ ਮੋੜ ਲਿੱਤਾ ਸੀ। ਰਿਸ਼ਤੇਦਾਰਾਂ ਨੇ ਤਾਂ ਮੋੜਨਾ ਹੀ ਸੀ, ਨਾਲ ਦੀ ਨਾਲ ਆਂਢ ਗੁਆਂਢ ਵੀ ਕਿਤੇ ਨਾ ਕਿਤੇ ਕਿਨਾਰਾ ਕਰਨ ਲੱਗ ਗਿਆ ਸੀ। ਫਿਲਹਾਲ ਜਦੋਂ ਅੱਜ ਕੁਰਕੀ ਦਾ ਸਮਾਂ ਆਇਆ ਤਾਂ ਜਦੋਂ ਬੈਂਕ ਵਾਲੇ ਆਂਦੇ ਨੇ ਤਾਂ ਮਕਾਨ ਨੂੰ ਤਾਲਾ ਲਾਣ, ਤਾਂ ਸਾਰਾ ਸ਼ਹਿਰ ਇਹਨਾਂ ਮਾਸੂਮ ਬੱਚਿਆਂ ਦੇ ਹੱਕ ਦੇ ਵਿੱਚ ਖੜ ਜਾਂਦਾ ਹੈ, ਜਿਸ ਕਾਰਨ ਬੈਂਕ ਵਾਲਿਆਂ ਨੂੰ ਵਾਪਸ ਜਾਣਾ ਪੈਂਦਾ ਹੈ। ਹੁਣ ਦੇਖਣਾ ਹੈ ਕਿ ਸ਼ਹਿਰ ਦੇ ਵਸਨੀਕਾਂ ਦੇ ਵੱਲੋਂ ਪੂਰਾ ਸਹਿਯੋਗ ਦੀ ਜਿਹੜੀ ਹੈ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ। ਕਿਆ ਬੱਚਿਆਂ ਦਾ ਘਰ ਇਹ ਬਚਾਉਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਸਰਕਾਰਾਂ ਇਹਨਾਂ ਦੀਆਂ ਮਦਦ ਕਰਨਗੀਆਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਇਹਨਾਂ ਮਾਸੂਮ ਬੱਚਿਆਂ ਦੀ ਮਦਦ ਹੈ ਜੋ ਜ਼ਰੂਰ ਕਰਨੀ ਚਾਹੀਦੀ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।